ਉਹ ਰਾਜੇ ਲੋਕ ਫਕੀਰਾਂ ਦੇ ਦਰ ਤੇ ਆਉਂਦੇ ਹੀ ਰਹਿੰਦੇ ਨੇ ਬਾਦਸ਼ਾਹ ਅਕਬਰ ਆਪਣੇ ਕਰਿੰਦਿਆਂ ਨੂੰ ਲੈ ਕੇ ਇੱਕ ਵਾਰ ਗਵਿੰਦਵਾਲ ਸਹਿਬ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਨੂੰ ਆਇਆ ਸਹੀ ਲੋੜਾਂ ਹੁੰਦੀਆਂ ਨੇ ਬਾਦਸ਼ਾਹਾਂ ਦੀਆਂ ਫਕੀਰਾਂ ਅੱਗੇ ਬੇਨਤੀਆਂ ਕਰਦੇ ਨੇ ਬੜੀ ਵਡਿਆਈ ਸੁਣੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਕਦਮ ਬੋਸੀ ਕਰਨ ਆਇਆ ਮਜਲਿਸ ਦੇ ਬਾਹਰ ਧਰਮਸ਼ਾਲਾ ਦੇ ਬਾਹਰ ਆ ਕੇ ਹੱਥ ਜੋੜੇ ਵੀ ਮੈਂ ਗੁਰੂ ਅਮਰਦਾਸ ਜੀ ਨੂੰ ਮਿਲਣਾ ਹੈ ਦਰਸ਼ਨ ਕਰਨੇ ਨੇ ਸੇਵਾਦਾਰ ਨੇ ਹਲਕਾਰੇ ਨੇ ਜਾ ਕੇ ਸੁਣਿਆ ਦਿੱਤਾ ਗੁਰੂ ਅਮਰਦਾਸ ਮਹਾਰਾਜ ਭਾਰਤ ਵਰਸ਼ ਦਾ ਬਾਦਸ਼ਾਹ ਅਕਬਰ ਆਇਆ ਦਰਸ਼ਨ ਕਰਨੇ ਚਾਹੁੰਦਾ ਤੇ ਗੁਰੂ ਅਮਰਦਾਸ ਜੀ ਕਹਿੰਦੇ ਪਹਿਲੇ ਪੰਗਤ ਪਾਛੇ ਸੰਗਤ ਹੋਣ ਨੂੰ ਕੋ ਪਹਿਨਾ ਪੰਗਤ ਵਿੱਚ ਬਵੇ ਲੰਗਰ ਛਕੇ ਫਿਰ ਸੰਗਤ ਚਾ ਜਾਵੇ ਫਿਰ ਦਰਸ਼ਨ ਕਰਾਂਗੇ ਇਹ ਬੜਾ ਵੱਡਾ ਕਨਸੈਪਟ ਹੈ ਪਹਿਲਾਂ ਪੰਗਤ ਫਿਰ ਸੰਗਤ ਸਾਡੇ ਉਲਟ ਹੋ ਗਿਆ ਪਹਿਲਾਂ ਸੰਗਤ ਫਿਰ ਪੰਗਤ ਹੈ 7:00 বজে দিওয়ান শুরু ਹੁੰਦਾ ਹੈ 11:00 12:00 বজে ਸਮਾਪਤੀ ਹੋ ਜਾਂਦੀ ਹੈ ਜਦੋਂ 12:00 বজে ਨਾ ਲੰਗਰ ਛਕੀ ਦਾ ਜਾਂਦਿਆਂ লেਟ যাইਦਾ ਹੈ ਉਹ ਪੱਜਦਾ ਵੀ ਹੁਕਾ ਕਰ ਰੋਗ ਸੋਗ ਵੀ ਖੜੇ ਹੋ ਜਾਂਦੇ ਹੁਣ ਜਦੋਂ 7:00 বজে দিওয়ান ਸੱਜਣਾ ਹੈ ਪਹਿਲਾਂ ਲੰਗਰ ਜੇ ਛਕਿਆ ਹੋਵੇ 2-4 ਘੰਟੇ দিওয়ান ਚ ਬਹੋ ਤੇ ਪੱਜ ਜਾਵੇ ਸ਼ਰੀਰ ਦਾ ਵੀ ਨੁਕਸਾਨ ਨਾ ਹੋਵੇ ਇਹ ਅਮਰਤ ਵੇਲੇ ਜਾਗਣਾ ਸੋਖਾ ਹੋ ਜਾਵੇ ਹੁਣ 12 ਵਜੇ ਲੈਡ ਕੇ ਤੇ ਨਾਮਰਤ ਵੇਲਾ ਹੀ ਸਾਂਭਿਆ ਜਾਣਾ ਨਾ ਸ਼ਰੀਰ ਹੀ ਸਾਂਭਿਆ ਜਾਂਦਾ ਹੈ ਦੂਸਰਾ ਲੰਗਰ ਨਾਲ ਸਾਰ ਰੱਖਿਆ ਹੈ ਵੀ ਬਾਹੂ ਹੋਣੀ ਸਾਰੀ ਦਿਹਾੜੀ ਦੀਵਾਨ ਸੁਣਦੇ ਰਹਿਣ ਜਾ ਕੇ ਮਾਈਆਂ ਨੂੰ ਸੌਣ ਦੀ ਰੋਟੀ ਪਕਾਓ ਬਾਰਾਜ ਕਹਿੰਦੇ ਜੇ ਮੰਦੀ ਖਰਾਕ ਮੇਥੋਂ ਲੈ ਗਿਆ ਹੈ ਨਾ ਕਥਾ ਕੀਰਤਨ ਕੰਨ ਦੀ ਖਰਾਕ ਦਾ ਪ੍ਰਬੰਧ ਵੀ ਆਵੇ ਤੈਨੂੰ ਇੱਥੇ ਕਰ ਦੇਣਾ ਲੋੜ ਬੰਦਾ ਨੂੰ ਵੀ ਫਿਰੇ ਨਦਰੇ ਨਿਆਮਤ ਕੀਤੀ ਗਈ ਗੁਰਾਂ ਵੱਲੋਂ ਗੁਰੂ ਦੇ ਦਰ ਤੇ ਤਨ ਤੇ ਮਨ ਦੀ ਖਰਾਤ ਦੋਨੋਂ ਹੀ ਵਰਤ ਰਹੀਆਂ ਨੇ ਇੱਥੇ ਪਹਿਲਾ ਪੰਗਤ ਰੱਖੀ ਜੰਗਰ ਸਾਖਿਆ ਭੁਕੇ ਤੋਂ ਕਿੱਥੇ ਤੇਰੇ ਖੋਂ ਕਥਕ ਮਸਨ ਸੁਣਿਆ ਜਾਣਾ ਭੁਕੇ ਭਗਤ ਨਾ ਕੀਜੇ ਮਾੜਾ ਆਪਣੀ ਦੀਜ ਬਾਣੀ ਚੋਂਦਾ ਜਿਹਦਾ ਮਤਲਬ ਇਹ ਵੀ ਨਾ ਸਮਝੋ ਵੀ ਟੋਕਰਾ ਰੋਟੀਆਂ ਦਾ ਖਾ ਆਉਣਾ ਘਰਾਰੇ ਮਾਰੀ ਜਾਓ ਦਵਾਨ ਚ ਆ ਕੇ ਨਾ ਉਨਾ ਦੀ ਛਗਣਾ ਸ਼ਰੀਰ ਚੱਲਦਾ ਰਹੇ। ਉਹ ਅਕਬਰ ਬੜੀ ਨਿਮਰਤਾ ਵਿੱਚ ਆਇਆ ਸੀ। ਨਹੀਂ ਮੇਣਾ ਪੈਂਦਾ ਜਦੋਂ ਕੁਝ ਮੰਗਣਾ ਆਵੇ। ਜਾ ਕੇ ਚੁਕਚਾਪ ਪੰਗਤ ਵਿੱਚ ਬਹਿ ਗਿਆ। ਕੀ ਵੇਂਦਾ ਹੈ ਉਥੇ ਬ੍ਰਾਹਮਣ, ਛਤਰੀ, ਸ਼ੂਦਰ ਵੈਸ਼। ਸਾਰੇ ਬੈਠੇ ਲੱਗ ਰ ਛਕਦੇ ਨੇ। ਕਿਸੇ ਲਈ ਕੋਈ ਵੱਖਰੀ ਵਿਚਾਈ ਨਹੀਂ ਹੈ ਉੱਥੇ। ਸੰਗਤ ਲੱਗੀ ਹੋਈ ਹੈ ਲੰਗਰ ਛਕਿਆ ਅਕਬਰ ਨੇ ਔਰ ਸੰਗਤ ਦੀ ਵੀ ਇਹ ਮਰਿਆਦਾ ਹੈ ਉੰਜ ਹੀ ਬਹਿਣਾ ਪੈਂਦਾ ਹੈ ਪਿੰਡਾਂ ਦੇ ਹਲੇ ਬਚਾਏ ਬਾਹਰ ਦੇ ਮੁਨਕਾ ਜਿਹਾ ਮੈਟਰੋ ਟੰਡਰਸ ਬੜੀ ਪ੍ਰੋਬਲਮ ਆ ਗਈ ਹੈ ਦਰਬਾਰ ਦੀ ਕੁਰਸੀ ਨਾ ਲਾ ਲੈਂਦੇ ਨੇ ਬਾਕੀ ਪ੍ਰੇਮ ਨਾਲ ਸਮਝਾਉਣਾ ਚਾਹੀਦਾ ਧਰਮ ਦਾ ਮਾਰਗ ਪ੍ਰੇਮ ਦਾ ਮਾਰਗ ਹੈ। ਦਾਗ ਨਾਲ ਨਹੀਂ ਸਮਝਾਇਆ ਜਾਂਦਾ। ਦਾਗ ਕਾਨੂੰਨ ਬੋਹਦਾ ਹੈ, ਧਰਮ ਪ੍ਰੇਮ ਸਪੰਦਾ ਹੈ। ਉਹ ਨਹੀਂ ਕਰਦਾ ਜੇ ਰੈੱਡ ਲਾਈਟ ਜੰਪ ਕਰੋ। ਉਹ ਪੁਲਿਸ ਵਾਲਾ ਕੋਲੋਂ ਤਾਂ ਆਂਦਾ ਦੂਰ ਤੱਕ ਬੇੜਾ ਛੱਡ ਦਦਾ ਮੋਟਰਸਾਈਕਲਾਂ। ਕਾਨੂੰਨ ਲਾਗੂ ਕਰਨਾ ਹੈ, ਤੱਕੇ ਨਾਲ ਹੋਵੇਗਾ। ਚਲਾਨ ਕੱਟ ਦਵੇਗਾ। ਧਰਮ ਦੀ ਕੋਈ ਵੀ ਤੁਸੀਂ ਉਲੰਘਣਾ ਕਰੋ ਤੁਹਾਨੂੰ ਪ੍ਰੇਮ ਨਾਲ ਸਮਝਾਇਆ ਜਾਂਦਾ ਵੀ ਇਹ ਗਲਤ ਕਰ ਰਹੇ ਹੋ। ਸਿੱਖੀ ਦਾ ਸਾਰੰਥ ਪ੍ਰੇਮ ਨਾਲ ਪਰਪੂਲਤਾ ਤੇ ਕਲਗੀ ਦਰ ਕਹਿੰਦੇ ਜੱਤਰ ਤਤਰ ਦਿਸਾ ਬਿਸਾ ਹੋਏ ਪੈਲਿਓ ਅਨੁਰਾਗ ਹਰ ਜ਼ਰੇ ਚ ਪ੍ਰੇਮ ਹੈ ਜਨ ਪ੍ਰੇਮ ਕਿਉ ਦਿਨ ਹੀ ਪ੍ਰਫਾਇਓ ਪ੍ਰੇਮ ਕਰੋਗੇ ਤੇ ਪ੍ਰਭੂ ਨੂੰ ਪਾਉਗੇ ਹੁਣ ਉਥੇ ਕਹਿ ਦਿੰਦੇ ਵੀ ਅਸੀਂ ਥੂਲਾ ਪਵਾਇਆ ਹੈ ਸਾਡੇ ਗੋਡੇ ਨਵੇਂ ਨੇ ਮੁਰਦੇ ਨਹੀਂ ਕੋਈ ਦੋਰ ਨਹੀਂ ਆਪਾਂ ਮਜ਼ਾਕ ਨਹੀਂ ਉਡਾ ਸਕਦੇ ਕਿਸੇ ਨੂੰ ਹੋ ਸਕਦਾ ਮੁਸ਼ਕਲ ਹੋਵੇ ਪਰ ਰਾਜ ਦਰਬਾਰ ਦੀ ਮਜਲਿਸ ਦੀ ਮਰਿਆਦਾ ਵੀ ਐ ਵੀ ਤਖਤ ਰਾਜੇ ਦਾ ਹੀ ਹੁੰਦਾ ਬਾਕੀ ਹੁੰਦੇ ਬੰਦੇ ਨੇ ਤੇ ਹੁਣ ਆ ਇਹ ਚਾਹੀਦਾ ਹੈ ਵੀ ਸੋਹਣਾ ਦਰਬਾਰ ਬਣਿਆ ਹੁੰਦਾ ਜਿਹਦੇ ਕੋਲੋਂ ਨਹੀਂ ਚੌਕੜਾ ਲੱਗਦਾ ਉਹ ਮਜਲਿਸ ਤੋਂ ਬਾਹਰੇ ਕੁਰਸੀ ਧਾਰ ਕੋਈ ਸ਼ੀਸ਼ੇ ਦੀ ਦੁਆਰ ਹੋਵੇ ਕੋਈ ਝਰਨੇ ਲਗੇ ਹੋਣ ਗੁਰਾਂ ਦੇ ਦਰਸ਼ਨ ਵੀ ਹੋਈ ਜਾ ਤੇ ਦਰਬਾਰ ਦੀ ਮਰਿਆਦਾ ਵੀ ਰਵੇ ਹੁਣ ਗੁਰੂ ਗ੍ਰੰਥ ਸਾਹਿਬ ਦਾ ਉਹ ਮੈਂ ਵੀ ਤੁਸੀਂ ਹੁੰਜੇ ਬਹਿਣਾ ਹੈ ਭਾਵੇਂ ਪੰਗਰ ਤੇ ਭਾਵੇਂ ਸੰਗਤ ਹੈ ਮੈਨ ਕੋਲੋਂ ਨਹੀਂ ਬਣਾਇਆ ਵੈਸੇ ਵੀ ਤੁਹਾਨੂੰ ਦੱਸਾਂ ਸਾਊਥ ਇੰਡੀਅਨਸ ਵੱਲ ਜਾਓ ਹੁੰਜੇ ਬੈ ਕੇ ਰੰਗਤ ਚੜੀ ਦੇ ਡਾਈਜੈਸਟਲ ਸਿਸਟਮ ਦਾ ਕੋਈ ਢਾਚਾ ਇਦਾਂ ਦਾ ਆਂਦੇ ਹੈ ਵੀ ਪਾਚਨ ਸ਼ੰਧੀ ਇਦਾਂ ਹੀ ਬਦੀ ਹੈ ਕਿਉਂ ਬੈ ਕੇ ਸ਼ਕਲ ਨਾ ਆਵੇ ਸਾਇੰਟਿਫਿਕ ਤੌਰ ਤੇ ਉਹ ਐਕਸਪਲੇਨ ਬੜਾ ਕਰਦੇ ਨੇ ਖੈਰਲਾ ਵੱਲ ਜਾਓ ਖੈਰੇ ਨਮੀਆਂ ਗੱਲਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਦੀ ਬਹਿਣਾ ਕਿਦਾਂ ਚਾਹੀਦਾ ਹੈ ਮਹਾਰਾਜ ਕਹਿੰਦੇ ਨੇ ਹੋਏ ਇਕੱਤਰ ਮਿਲੋ ਮੇਰੇ ਭਾਈ ਸੁਭਦਾ ਦੂਰ ਕਰੋ ਦੇਵਲਾਏ ਹਰ ਨਾਮੇ ਕੇ ਉਹਹ ਜੋੜੀ ਗੁਰਮੁਖ ਬੈਸੋ ਸਫਾ ਵਿਸਾਏ ਸਫਾ ਕੀ ਹੁੰਦਾ ਹੈ ਚੌਪੜ ਖੇਡਣ ਦੀ ਪੁੰਜੇ ਧਰੀ ਬਿਸਾਉਂਦੇ ਨੇ ਲੋਕ ਯਾਦ ਰੱਖਦੇ ਨੇ ਜਾਂ ਮਸਲਾ ਬਿਛਾਉਂਦੇ ਨੇ ਨਾ ਸੱਤ ਵਿਛਾਉਂਦੇ ਨੇ ਅਰਬੀ ਦਾ ਨਾਬਾ ਸਫਾ ਸਫਾ ਰਸ਼ਾਇਨ ਕਹ ਦਿੰਦੇ ਨੇ ਚਿਤਾਈ ਪੰਕਤੀ ਨੂੰ ਕਤਾਰ ਨੂੰ ਲੈਣ ਵਿੱਚ ਬਹਿਣ ਉਹ ਜੇ ਬਹਿਣ ਨੂੰ ਹੁਣ ਮਹਾਰਾਜ ਕਹਿੰਦੇ ਗੁਰਮਖਨੇ ਜਦੋਂ ਵੀ ਬਹਿਣਾ ਕੋਈ ਝਗੜਾ ਨਾ ਜਿੱਤਣਾ ਹੈ ਗੁਰੂ ਦੀ ਹਜ਼ੂਰੀ ਚ ਆਉਣਾ ਹੈ ਤੇ ਸਫਾ ਵਿਛਾ ਕੇ ਬਹਿਣਾ ਹੈ ਕਿਤੇ ਕਿਤੇ ਨਹੀਂ ਲਿਖਿਆ ਕੋਰਸੀ ਤੇ ਬਹਿਣਾ ਨਹੀਂ ਕਿਤੇ ਨਹੀਂ ਲਿਖਿਆ ਕਿਤੇ ਪਲੰਘੇ ਤੇ ਬਹਿਣਾ ਹੈ ਇੱਕ ਗੱਲ ਹੋਰ ਸੁਣ ਲਿਓ ਗੁਰੂ ਦਾ ਘਰ ਹੈ ਤੇ ਗੁਰੂ ਦੀ ਮਰਿਆਦਾ ਹੀ ਲਾਗੂ ਹੋਣੀ ਚਾਹੀਦੀ ਹੈ ਤੁਹਾਡੀ ਨਹੀਂ ਤੁਹਾਡੀ ਮਰਿਆਦਾ ਤੁਹਾਡੇ ਘਰ ਦਾ ਮੁਬਾਰਕ ਹੈ ਹੁਣ ਮੰਨ ਲਓ ਤੁਹਾਡੀ ਆਪਣੀ ਫੀਲਡ ਹੈ ਤੁਹਾਡੇ ਕੋਈ ਬੈਠਾ ਹੋਵੇਗਾ ਇੰਜੀਨੀਅਰ ਵੀ ਆਰਕੀਟੈਕਟ ਡਿਜ਼ਾਈਨਰ ਬੈਠਾ ਹੋਵੇਗਾ ਇਥੋਂ ਐਵੇਂ ਕੋਈ ਮੂੰਹ ਜੋਕੇ ਤੁਰਿਆ ਆਵੇ ਕੋਈ ਇੰਜੀਨੀਅਰ ਨੂੰ ਆਖੇ ਵੀ ਜਾ ਆ ਕਾਗਜ਼ ਦੇ ਆ ਨਕਸ਼ੇ ਦੇ ਆ ਪੈਨ ਦੇ ਮਹਿੰਦਰਾ ਕੋ ਕੰਮ ਕਰਦਾ ਤੂੰ ਗੜਪੈਂਡ ਤੱਕ ਜਾਦੇ ਗਾ ਇੰਜੀਨੀਅਰ ਵੀ ਤੇਰੀ ਇਹ ਫੀਲਡ ਨਹੀਂ ਹੈ ਆਪਣਾ ਕੰਮ ਕਰ ਜਾ ਕੇ ਤੇ ਮੇਰਾ ਕਰਮ ਹੈ। ਉਜੀ ਦੰਦਾ ਵਾਲਾ ਡਾਕਟਰ ਕਿਧਰੇ ਫਿਜ਼ੀਓਥੈਰੇਪਿਸਟ ਕੋਲ ਬੀ ਡੀ ਐਸ ਚਲਿਆ ਜਾਵੇ ਮਾਇਆ ਡਿਆਂ ਦਾ ਇਲਾਜ ਕਰਾ। ਕੋ ਵੀਜੋ ਥੈਰੇਪਿਸਟ ਨੇ ਆਖਣਾ ਘਣੋ ਲੈ ਜਾ ਕੇ ਆਪਣੇ ਉਥੇ ਦੰਦਾ ਦਾ ਇਲਾਜ ਕਰ ਤੇਰੀ ਫੀਲਡ ਦੇ ਨਹੀਂ ਹੈ ਤੇਰਾ ਸਿਧਾਂਤ ਉਥੇ ਨਹੀਂ ਚੱਲਣਾ। ਜਦੋਂ ਤੁਹਾਡੀ ਫੀਲਡ ਤੁਹਾਡੇ ਘਰ ਵਿੱਚ ਤੁਹਾਡਾ ਸਿਧਾਂਤ ਚੱਲਦਾ ਹੈ ਤੇ ਗੁਰਦੁਆਰੇ ਤੁਹਾਡਾ ਕਿਉਂ ਸਿਧਾਂਤ ਚੱਲੇ ਉੱਥੇ ਸਿਧਾ ਚੱਲਣਾ ਹੈ ਜਿੱਥੇ ਜਿਹੜਾ ਮਰਜ਼ੀ ਸਿਰ ਤੇ ਬਹਿ ਜਾਂਦਾ ਨਹੀਂ ਜੀ ਮੈਂ ਤੇ ਇੱਦਾਂ ਹੀ ਬਹਿਣਾ ਤੇ ਇੱਦਾਂ ਹੀ ਬਹਿਣਾ ਮੈਂ ਤੇ ਇੱਦਾਂ ਹੀ ਕਰਨਾ ਤੇ ਇੱਦਾਂ ਹੀ ਕਰਨਾ ਫਿਰ ਤੂੰ ਸਿੱਖ ਥੋੜੀ ਹੈ ਤੇਰੇ ਵਿੱਚ ਹੰਕਾਰ ਹੈ ਤੇ ਜਿੱਥੇ ਹੰਕਾਰ ਹੈ ਜਿੱਥੇ ਮਰਜ਼ੀ ਝੌਂਕੜਾ ਲਾ ਲਾ ਉਹਦੇ ਨੇੜੇ ਰੱਬ ਨਹੀਂ ਆਉਂਦਾ ਹਰ ਜੀਉ ਅਹੰਕਾਰ ਦਾ ਭਾਵ ਹੈ ਹੀ ਵੇਦ ਨੂੰ ਸੁਣਾਵੇ ਸਿੱਖ ਪਤਾ ਕੌਣ ਹੁੰਦਾ ਘੁਰ ਕੇ ਗਰਹਿ ਸੇਵਕ ਜੋ ਰਹੈ ਗੁਰ ਕੀ ਆਗਿਆ ਮਨ ਮਹਿ ਸਹੈ ਆਪਸ ਕਉ ਕਰ ਕਸ਼ਨਾ ਜਨਾਵੈ ਹਰ ਹਰ ਨਾਮ ਰਿਦੈ ਸਦ ਧਿਆਵੈ ਆਪਣੇ ਆਪ ਨੂੰ ਰੰਚਕ ਮਾਤਰ ਵੀ ਗੁਰਾਂ ਦੇ ਅੱਗੇ ਹਸਤੀ ਵਾਲਾ ਨਹੀਂ ਸਮਝਦਾ ਆਗਿਆ ਮੰਦਾ ਉਹ ਸੇਵਕ ਹੈ ਤੁਸੀਂ ਇੱਥੇ ਆ ਕੇ ਮਰਾਉਣਾ ਜਾਂਦੇ ਹੋ ਅਸੀਂ ਤੇ ਇਦਾਂ ਹੀ ਕਰਨਾ ਸੇਵਕ ਥੋੜਾ ਹੋਵੇ ਸਿੱਖ ਥੋੜਾ ਹੋਵੇ ਪਤਾ ਨਹੀਂ ਕੌਣ ਹੋਣਗੇ ਮਨ ਵਿੱਚ ਸਤਿਗੁਰ ਕੈ ਪਾਸ ਇਸ ਸੇਵਕੇ ਚਾਰ ਜਗਸ ਮਨ ਵੇਚ ਤਾ ਗੁਰੂ ਨੂੰ ਵੇਚੇ ਦਾ ਭਾਵ ਹੈ ਇਹ ਗੁਰੂ ਦਾ ਹੋ ਗਿਆ ਹੁਣ ਇਥੇ ਆਲ ਦੀ ਮਤ ਨਹੀਂ ਵਰਤਦਾ ਜੋ ਗੁਰੂਆਂ ਦਾ ਉਹ ਕਰਦਾ ਹੈ ਸੇਵਾ ਕਰਤ ਹੋਏ ਨਿਹਕਾਮੀ ਦਿਸੋ ਹੋਤ ਪ੍ਰਾਪਤ ਸੁਆਮੀ ਆਪਣੀ ਕਿਰਪਾ ਜਿਸ ਆਪ ਕਰੇ ਨਾਨਕ ਸੋ ਸੇਵਕ ਗੁਰ ਕੀ ਮਤ ਦੇ ਵੱਡੇ ਭਾਗ ਹੋਣ ਤੇ ਗੁਰੂ ਦੀ ਮਤ ਦੇ ਕੋਈ ਸੇਵਕ ਚੱਲਦਾ ਨਹੀਂ ਤੇ ਆਪਣੀ ਬਣਾਉਣ ਬੈਠੇ ਨੇ ਸਾਰੇ ਹੁਕਮ ਮੰਨੇਆ ਉਹ ਵੇ ਪਰਵਾਣਤਾ ਕਸਮੇ ਦਾ ਮਹਿਲ ਪਾਇਸੀ ਕਸਮੇ ਭਾਵੈ ਸੋ ਕਰੇ ਮਨੂ ਚਿੰਦਿਆ ਸੋ ਫਲ ਪਾਇਸੀ ਦਾ ਦਰਗਹ ਕਹਿੰਦਾ ਜਾਇਸੀ ਹੁਕਮ ਮੰਨਣ ਵਾਲਾ ਪ੍ਰਮਾਨ ਹੈ ਉਹ ਹਮ ਲਾਗੂ ਕਰਨ ਵਾਲਾ ਨਹੀਂ ਤੇ ਗੁਰੂ ਦਾ ਹੁਕਮ ਹੈ ਸਫਾ ਵਿਛਾ ਕੇ ਬਹਿਣਾ ਅਕਬਰ ਬਹਿ ਕੇ ਕਹਿੰਦਾ ਕੁੰਦੇ ਰਾਜਾ ਹੋਵੇਗਾ ਆਪਣੇ ਘਰ ਉਹ ਮੰਤਰੀ ਹੈ ਰਾਜਾ ਹੈ ਉੱਜੇ ਵਰਣਦਾ ਹੈ ਬੜਾ ਰੁਤਬਾ ਹੈ ਤੇਰਾ ਆਪਣੇ ਘਰ ਛੱਡ ਕੇ ਆ ਇੱਥੇ ਭੁੰਜੇ ਬੰਦਾ ਹੈ ਸੇਵਾ ਲੰਗਰ ਲਿਆ ਸ਼ੱਕ ਸੇਵਾਦਾਰਾਂ ਨੂੰ ਅੰਧ ਆਇਆ ਹੋ ਜਾ ਅਨੰਦ ਅਗੇ ਨਹੀਂ ਆਇਆ ਸੇਵਾਦਾਰਾਂ ਦੇ ਬਾਣੀ ਦਾ ਪ੍ਰਤਾਪ ਹੈ ਦਸਾਂ ਨਵਾਂ ਦੀ ਕਿਰਤ ਚੋਂ ਲੱਕਰ ਬਣਿਆ ਹੈ ਅੱਗੀ ਥੋੜੀ ਦਾ ਲੰਗਰ ਨਹੀਂ ਹੈ ਇਹਦਾ ਰਸਤਾ ਵੱਖਰਾ ਹੈ ਬਾਦਸ਼ਾਹ ਅਕਬਰ ਬਹੁਤ ਖੁਸ਼ ਹੈ ਤੇ ਹੁਣ ਸੰਗਤ ਚ ਬਹਿ ਗਿਆ ਜਾਤੇ ਉਹ ਅਮਰਦਾਸ ਜੀ ਦੇ ਦਰਸ਼ਨ ਕੀਤੇ ਕਿਹਾ ਮਹਾਰਾਜ ਮੈਂ ਬੇਟਿਆਏ ਤੁਹਾਡੀ ਪੰਗਤ ਵਿੱਚ ਬ੍ਰਾਹਮਣ ਵਾਏ ਸ਼ੂਦਰ क्षत्रੀ Hindu Musalman ਸਭੋ ਆਕੇ ਬਹਿ ਕੇ ਲੰਗਰ ਛਕ ਲੈਂਦੇ ਨੇ ਕੋਈ ਤੇਰ ਮੇਰ ਨਹੀਂ ਹੈ ਮੇਰੀ ਇੱਛਾ ਹੈ ਵੀ ਇਹ ਜਿਹੜਾ ਲੰਗਰ ਹੈ ਇਹਦੇ ਵਿੱਚ ਮੈਂ ਵੀ ਹਿੱਸਾ ਪਾਣਾ ਮੈਂ ਕੋਲ ਤੁਹਾਨੂੰ ਪਿੰਡਾਂ ਦੀ ਜ਼ਗੀਰ ਦੇਣੀ ਚਾਹਣਾ ਜੋ ਇਹ ਖਰਚਾ ਚੱਲਦਾ ਰਹੇ। ਉਹਨਾਂ ਰਾਜਿਆਂ ਦੀ ਇੱਕ ਹੋਰ ਆਦਤ ਸੀ ਆ ਜਾਨ ਜੇ ਕੇ ਫਿਰ ਚਾਹੁੰਦੇ ਹੁੰਦੇ ਨੇ ਵੀ ਬੱਲੇ ਬੱਲੇ ਵੀ ਸਾਡੀ ਹੋਵੇ। ਗੁਰੂ ਅਮਰਦਾਸ ਸਾਹਿਬ ਕਹਿੰਦੇ ਅਕਬਰ ਇਹ ਤੇਥੋਂ ਜ਼ਮੀਰ ਲੈ ਲਈ ਤੇ ਫਿਰ ਇਹ ਗੁਰੂ ਦਾ ਲੰਗਰ ਖੜਾ ਰਿਹਾ ਇਹਦੇ ਲਿਖਾਉਣਾ ਵੀ ਪੈਣਾ ਵੀ ਅਕਬਰ ਦਾ ਲੰਗਰ ਹੈ। ਕਿ ਪਤਾ ਅਕਬਰ ਦਾ ਰਾਜ ਭਾਗ ਕਿਦਨ ਜਾਂਦਾ ਰਹੇ। ਤੇ ਲੰਗਰ ਵੀ ਜਾਂਦਾ ਰਹੇਗਾ। ਬਾਦਸ਼ਾਹੇ ਗੁਰੂ ਦਾ ਲੰਗਰ ਹੈ ਦਸਾਂ ਨਵਾਂ ਦੀ ਕਿਰਤ ਨਾਲ ਚੱਲਦਾ ਹੈ ਸਿੱਖਾਂ ਦੇ ਦਸਵੰਦ ਨਾਲ ਚੱਲਦਾ ਜਗੀਰਾ ਨਾਲ ਨਹੀਂ ਚੱਲਦਾ ਜਗੀਰਾ ਤਖਤੋ ਤਾਰ ਸਦੀਵੀ ਨਹੀਂ ਹੁੰਦੇ ਲੰਗਰ ਸਦੀਵੀ ਚੱਲਣਾ ਹੈ ਇਹ ਖਜ਼ਾਨੇ ਕਦੇ ਨਹੀਂ ਮੁੱਕਦੇ ਆਖੋ ਟਖਾਨਾ ਸਤਪੁਰ ਦੀਆ ਟੋਟ ਨਹੀਂ ਦੇ ਮੁਕੇ ਗੁਰੂ ਨੇ ਭੰਡਾਰੇ ਈ ਇਦਾਂ ਦੇ ਦਿੱਤੇ ਨੇ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਹੈ 20 ਰੁਪਈਆ ਦਾ ਲੰਗਰ ਹੀ ਨਹੀਂ ਮੁੱਕਦਾ ਸਿਕਾ ਲੋ ਅਕਬਰ ਨੇ ਆਪਣਾ ਖਾਦਾ। ਇਹ ਤੇ ਗੱਲ ਹੋਰ ਬਣੇ ਚਲੀ ਗਈ। ਸਿੰਧਰਾ ਮਹਾਰਾਜ ਤੁਸੀਂ ਮਾਨਵਤਾ ਦੀ ਸੇਵਾ ਕਰਦੇ ਹੋ। ਮੇਰੀ ਵੀ ਇਹੀ ਭਾਵਨਾ ਹੈ। ਮੈਂ ਨਹੀਂ ਚਾਹੁੰਦਾ ਵੀ ਮੇਰਾ ਨਾਮ ਬਣਾ ਹੋਵੇ। ਬਸ ਤਿਲ ਫੁੱਲ ਮੇਰਾ ਪ੍ਰਵਾਨ ਕਰ ਲੋ ਮੇਰੀ ਬੇਨਤੀ ਹੈ। ਇੱਕ ਨਾ ਦੇਵਨਾਗਰੀ ਭਾਸ਼ਾ ਦੇ ਵਿੱਚ ਗ੍ਰੰਥ ਹੈ 10 ਗੁਰੂ ਜੋਤ ਦੀ ਵਾਕਰ ਗ੍ਰੰਥਾ। ਸਾਥੋ ਵਿੱਚ ਇਹ ਸਾਖੀ ਲਿਖੀ ਹੈ ਵਿਦਵਾਨ ਪੁਰਸ਼ ਅੰਦਰ ਨੰਦਰ ਸਿੰਘ ਜੀ ਦਾ ਲਿਖਿਆ ਉਹਨਾਂ ਦੱਸਿਆ ਹੈ ਵੀ ਜਦੋਂ ਅਕਬਰ ਜਾਦੀ ਜਿੱਦ ਕਰੇ ਤਾਂ ਮੈਂ ਜਬੀਰ ਦੇਣੀ ਦੇਣੀ ਹੈ ਉਹ ਮਹਾਤਮਾ ਲਿਖਦੇ ਨੇ ਗੁਰੂ ਅਮਰਦਾਸ ਕਹਿੰਦੇ ਦੋ ਸ਼ਰਤਾਂ ਨੇ ਅੱਜੇ ਹੀ ਕਬੂਲ ਕਰ ਤੇਰੀ ਸੇਵਾ ਪ੍ਰਵਾਨ ਕਰ ਲੈ ਜੇ ਕਹਿੰਦਾਰੀ ਦੱਸੋ ਕਹਿੰਦੇ ਇੱਕ ਸਦੀ ਪ੍ਰਥਾ ਖਤਮ ਕਰਦੇ। ਸਵਿਦੇ ਉਹਨੇ ਘਰ ਵਾਲਾ ਮਰ ਜਾਣਾ ਤੇ ਘਰ ਵਾਲੀ ਨੂੰ ਸਬਰਨ ਜਿਖਾ ਦੇ ਵਿੱਚ ਨਾਲ ਪਾਇਆ ਜਾਂਦਾ ਸੀ। ਉੜਿਆ ਜਾਂਦਾ ਸੀ ਕਿ ਕਿਦਰੇ ਕੋਈ ਹੋਰ ਖਸਮ ਨਾ ਕਰ ਦਵੇ। ਮਹਾਰਾਜ ਕਹਿੰਦੇ ਸਭ ਨੂੰ ਜੀਣ ਦਾ ਹੱਕ ਹੈ। ਕੋਈ ਕਿਸੇ ਨਾਲ ਨਹੀਂ ਮਰਦਾ। ਆਪੋ ਆਪਣੀ ਕਰਮ ਦਾਤ ਹੈ ਜਿਹਦੀ ਆਈ ਹੈ ਉਹਨੂੰ ਜਾਣਾ ਹੀ ਪੈਣਾ ਹੈ। ਜਿਸ ਜਨਮ ਰੁਕਣਾ ਚਾਹੀਦਾ ਹੈ। ਤੇ ਦੂਸਰਾ ਦੇ ਕਾਲ ਪਿਆ ਹੈ ਸਭਨਾ ਦਾ ਮਾਮਲਾ ਮaaf ਕਰ ਦੇ। ਕੋ ਬੰਦੋਂ ਜ਼ਿਕਰ ਕਰਦੇ ਨੇ ਕਹਿੰਦੇ ਦੋਵੇਂ ਸ਼ਰਤਾਂ ਅਕਬਰ ਨੇ ਕਬੂਲ ਲਈਆਂ ਤਾਂ ਹੀ ਕਿਹਾ ਜਹਾਦਾ ਵੀ ਗੁਰੂ ਅਮਰਦਾਸ ਜੀ ਨੇ ਸਤੀ ਪ੍ਰਥਾ ਤੇ ਐਸੀ ਝੋਟ ਕੀਤੀ ਉਹ ਪ੍ਰਥਾ ਹੀ ਮੁੱਕ ਗਈ। ਹੁਣ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਅਕਬਰ ਨੇ 84 ਪਿੰਡਾਂ ਦਾ ਪਟਾ ਲਿਖਿਆ। ਗੁਰਾਂ ਦੀ ਸੁਤਰੀ ਬੀਬੀ ਭਾਨੀ ਦੇ ਨਾਮ ਲੈ ਕੇ ਦੇਜਦਾ ਦਾ ਇੱਕ ਇੰਗਲਿਸ਼ ਦਾ ਵਿਦਵਾਨ ਇਹ ਜ਼ਿਕਰ ਕਰਦਾ ਹੈ ਕਿ ਅਕਬਰ ਵਾਰ ਹਾਈਲੀ ਇੰਪ੍ਰੈਸਡ ਬਾਈ ਦਾ ਟਰੈਡੀਸ਼ਨ ਆਫ ਲੰਗਰ ਬਹੁਤ ਖੁਸ਼ ਸੀ ਲੰਗਰ ਦੀ ਪ੍ਰਥਾ ਤੋਂ ਨੇ ਆਪਣਾ ਜੋ ਕਿਰਤ ਕਮਾਈ ਦੇ ਵਿੱਚੋਂ ਤਾਂ ਸੀ ਉਹ ਦੇਣਾ ਕੀਤਾ ਰੁਵਾਪਾਏ ਦੁਨੀਆ ਦੇ ਵੀ ਇਹ ਰਾਜਿਆਂ ਕੋ ਸਾਰੀ ਹੀ ਦਸਾਂ ਨਵਾਂ ਨਹੀਂ ਕਿਰਤ ਹੁੰਦੀ ਹੈ ਪਰ ਕੁਝ ਜ਼ਗੀਰਾ ਪਰਿਵਾਰ ਤੋਂ ਵੀ ਮਿਲੀਆਂ ਹੁੰਦੀਆਂ ਨੇ ਕੁਝ ਨਾ ਕੁਝ ਪ੍ਰਾਪਰਟੀ ਵਿਧਰਾ ਦੀ ਆਬਦੀ ਵੀ ਹੁੰਦੀ ਹੈ ਜਰੂਰੀ ਤੇ ਨਹੀਂ ਸਾਰਾ ਤਾਂ ਖਜ਼ੂਰੀ ਦਾ ਹੀ ਹੋਵੇਗਾ ਚਲੋ ਜਿਦਾ ਨੂੰ ਪਾਇਆ ਉਹਨੇ ਗੁਰਾਂ ਦੇ ਚਰਨਾਂ ਵਿੱਚ ਭੇਟਾ ਰੱਖੀ ਜਿਦਾਂ ਗੁਰਾਂ ਦੀਆਂ ਖੁਸ਼ੀਆਂ ਲਈਆਂ ਬਖਸ਼ਿਸ਼ਾਂ ਦੇ ਕੇ ਉਹ ਗਿਆਨ ਹੁਣ ਜਦੋਂ ਇਹ ਸਾਖੀ ਦੀ ਗੱਲ ਚੱਲਦੀ ਐ ਵੀ ਗੁਰੂ ਦੇ ਦਰ ਤੇ ਭੇਟਾ ਦਿੱਤੀ ਗਈ ਜੈਸੀ ਤੇਰੀ ਹਸਤੀ ਐ ਵੈਸੀ ਤੂੰ ਭੇਟਾ ਦਿੱਤਾ ਨਹੀਂ ਸੋਕ ਕਮਾਉਣਾ ਐ ਦਸ ਸਵੰਦ ਦੇ 10 ਰੁਪਏ ਵਾਦ ਕਮਾਉਣਾ ਐ ਦਸਵੰਦ ਦੇ ਪਰ ਸਾਡੇ ਦਸਵੰਦ ਦਾ ਸਿਸਟਮ ਬੜਾ ਨਿਰਾਲਾ ਐ ਜਦੋਂ ਤੁਸੀਂ ਮੂਰਤੀ ਅੱਗੇ ਭੇਟਾ ਚੜਾਉਂਦੇ ਹੋ ਤੇ ਉਹ ਬ੍ਰਾਹਮਣ ਸਾਰਾ ਹੀ ਸੱਜ ਜਾਂਦਾ ਹੈ ਜਦੋਂ ਗੁਰੂ ਅੱਗੇ ਭੇਟਾ ਰੱਖਦੇ ਹੋ ਤੇ ਸੰਗਤ ਹੀ ਛੱਡਦੀ ਹੈ ਲੰਗਰ ਦੇ ਰੂਪ ਤੇ ਪਰਸਾ ਸਿੱਖ ਜਾਵੇ